ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ, ਘਰ ਤੀਜਾ ਚੌਪਦੇ ਇੱਕ ਓੰਕਾਰ ਸਤਿਗੁਰ ਪ੍ਰਸਾਦ। ਚੌਪਦੇ, ਚੌਪ ਦੇ, ਕਿਉਂ ਤੋੜ ਕੇ ਨਹੀਂ ਪੜ੍ਹਨਾ ਇਹਨੂੰ, ਚਾਰ ਪਦਿਆਂ ਦਾ ਸ਼ਬਦ ਹੈ ਭਾਵ ਇਸ ਦਾ ਚੌਪਦੇ। ਮਿਲ ਪੰਚਹੁ ਨਹੀਂ ਸਹਸਾ ਚੁਕਾਇਆ, ਸਿਕਦਾ ਰਹੋ ਨਹਿ ਪਤਿਆਇਆ। ਪੰਚਹੁ ਸਿਕਦਾਰਹੁ, ਹਾਹੇ ਦੀ ਔਂਕੜ, ਪੰਚੋ ਸਿਕਦਾਰੋ ਨਹੀਂ ਕਹਿਣਾ, ਸਹਸਾ ਹਾਹਾ ਪੂਰਾ ਪੜ੍ਹਨਾ, ਇਹਨੂੰ ਸਹਿਸਾ ਨਹੀਂ ਕਹਿਣਾ, ਫਿਰ ਆੜਾ ਬਣ ਜਾਂਦਾ ਸਹਿਸਾ, ਕਿਉਂ ਨਹੀਂ ਕਹਿਣਾ ਸਹਸਾ। ਪਤਿਆਇਆ, ਪਤਿਆਇਆ ਨਹੀਂ ਕਹਿਣਾ, ਫਿਰ ਤੱਤੇ ਨੂੰ ਸਿਹਾਰੀ ਬਣ ਜਾਂਦੀ ਹੈ, ਪਤਿਆਇਆ। ਉਮਰਾਵਹੁ ਆਗੈ ਚੇਰਾ, ਮਿਲ ਰਾਜਨ ਰਾਮ ਨਿਬੇਰਾ। ਉਮਰਾਵਹੁ, ਉਮਰਾਵੋ ਨਹੀਂ ਕਹਿਣਾ, ਉਮਰਾਵਹੁ ਆਗੈ, ਗੱਗੇ ਤੇ ਦੁਲਾਵਾਂ, ਆਗੇ ਨਹੀਂ ਕਹਿਣਾ, ਆਗੈ ਨਿਬੇਰਾ, ਨੰਨੇ ਨੂੰ ਸਿਹਾਰੀ ਲੱਗੀ ਹੈ, ਇਹਨੂੰ ਨਬੇਰਾ ਨਹੀਂ ਕਹਿਣਾ, ਨਿਬੇਰਾ। ਅਬ ਢੂੰਡਨ ਕਤਹੁ ਨ ਜਾਈ, ਗੋਬਿੰਦ ਭੇਟੇ ਗੁਰ ਗੋਸਾਈ। ਰਹਾਉ। ਢੂੰਡਨ, ਢੱਡੇ ਤੇ ਟਿੱਪੀ ਲਾਉਣੀ ਹੈ, ਢੂਡਨ ਨਹੀਂ ਕਹਿਣਾ, ਢੂੰਡਨ ਗੋਬਿੰਦ, ਬੱਬੇ ਤੇ ਟਿੱਪੀ ਸਹਿਤ ਗੋਸਾਈ, ਈੜੀ ਨੂੰ ਬਿਹਾਰੀ ਬਿੰਦੀ ਸਹਿਤ ਗੁਸਾਈ ਨਹੀਂ ਕਹਿਣਾ, ਗੱਗੇ ਤੇ ਹੋੜਾ ਪੜ੍ਹਨਾ, ਗੋਸਾਈ। ਆਇਆ ਪ੍ਰਭ ਦਰਬਾਰਾ, ਤਾਂ ਸਗਲੀ ਮਿਟੀ ਪੁਕਾਰਾ। ਮਿੱਟੀ ਪੋਲਾ ਕਹਿਣਾ ਜੀ, ਮਿੱਟੀ ਨਹੀਂ ਕਹਿਣਾ, ਪੁਕਾਰਾ। ਪੱਪੇ ਦੇ ਦੁਲੈਂਕੜੇ ਬੋਲਣੇ ਆ, ਇਹਨੂੰ ਪੁਕਾਰਾ ਨਹੀਂ ਕਹਿਣਾ, ਔਂਕੜ ਨਾ ਬਣੇ, ਪੁਕਾਰਾ। ਲਬਦ ਆਪਣੀ ਪਾਈ, ਤਾਂ ਕਤ ਆਵੈ ਕਤ ਜਾਈ। ਲਬਦ ਬੱਬਾ ਧੱਦਾ ਪੂਰੇ, ਲਬਦ ਨਹੀਂ ਕਹਿਣਾ, ਲਬਦ ਲਬਦ ਬੱਬਾ ਪੂਰਾ। ਕਤ ਆਵੈ ਕਤ ਜਾਈ, ਕਤ ਨਹੀਂ ਕਹਿਣਾ, ਕਤ। ਤਹ ਸਾਚ ਨਿਆਏ ਨਿਬੇਰਾ, ਊਹਾ ਸਮ ਠਾਕੁਰ ਸਮ ਚੇਰਾ। ਅੰਤਰ ਜਾਮੀ ਜਾਣੈ, ਬਿਨ ਬੋਲਤ ਆਪ ਪਛਾਨੈ। ਆਪ ਪਛਾਨੈ, ਦੋਏ ਸ਼ਬਦ ਵੱਖ-ਵੱਖ ਪੜ੍ਹਨੇ ਆ। ਆਪ ਪਛਾਨੈ ਨਹੀਂ ਕਹਿਣਾ, ਆਪ ਪਛਾਨੈ। ਸਰਬ ਥਾਨ ਕੋ ਰਾਜਾ, ਤਹ ਅਨਹਦ ਸ਼ਬਦ ਅਗਾਜਾ। ਰਾਜਾ ਪੋਲਾ ਕਹਿਣਾ ਜੀ, ਰਾਜਾ ਨਹੀਂ ਕਹਿਣਾ, ਰਾਜਾ। ਤਿਸ ਪਹਿ ਕਿਆ ਚਤੁਰਾਈ, ਮਿਲ ਨਾਨਕ ਆਪ ਗਵਾਈ। ਪਹਿ ਪੈ ਨਹੀਂ ਕਹਿਣਾ, ਹਾਹਾ ਬੋਲਣਾ ਜੀ, ਪਹਿ। ਸੋਰਠ ਮਹੱਲਾ ਪੰਜਵਾ। ਹਿਰਦੈ ਨਾਮ ਵਸਾਇਓ, ਘਰ ਬੈਠੇ ਗੁਰੂ ਧਿਆਇਓ। ਵਸਾਇਓ ਧਿਆਇਓ, ਵਸਾਇਓ ਧਿਆਇਓ ਨਹੀਂ ਕਹਿਣਾ, ਵਸਾਇਓ ਧਿਆਇਓ। ਗੁਰ ਪੂਰੈ ਸੱਚ ਕਹਿਆ, ਸੋ ਸੁਖ ਸਾਚਾ ਲਹਿਆ। ਕਹਿਆ ਲਹਿਆ, ਇਹਨੂੰ ਕਹਿਆ ਲਹਿਆ ਨਹੀਂ ਕਹਿਣਾ, ਕਹਿਆ ਲਹਿਆ। ਆਪਣਾ ਹੋਇਓ ਗੁਰ ਮਿਹਰਬਾਨਾ, ਆਨੰਦ ਸੂਖ ਕਲਿਆਣ ਮੰਗਲ ਸਿਓ, ਘਰ ਆਏ ਕਰ ਇਸਨਾਨਾ। ਮਿਹਰਬਾਨਾ, ਮਿਹਰ ਮੰਮੇ ਦੀ ਸਿਹਾਰੀ ਤੇ ਹਾਹਾ ਮਿਹਰ, ਇਹਨੂੰ ਮਿਹਰਬਾਨਾ ਨਹੀਂ ਕਹਿਣਾ, ਮਿਹਰਬਾਨਾ। ਸਾਚੀ ਗੁਰ ਵਡਿਆਈ, ਤਾ ਕੀ ਕੀਮਤ ਕਹਿਣ ਨ ਜਾਈ। ਸਿਰ ਸਾਹਾ ਪਾਤ ਸਾਹਾ, ਗੁਰ ਭੇਟਤ ਮਨ ਉਮਾਹਾ। ਭੇਟਤ ਟੈਂਕਾ ਪੂਰਾ, ਭੇਟਤ ਨਹੀਂ ਕਹਿਣਾ, ਭੇਟਤ। ਸਗਲ ਪਰਾਛਤ ਲਾਥੇ, ਮਿਲ ਸਾਧ ਸੰਗਤ ਕੈ ਸਾਥੇ।
ਗੁਣ ਨਿਧਾਨ ਹਰ ਨਾਮਾ, ਜਪ ਪੂਰਨ ਹੋਏ ਕਾਮਾ। ਜਪ ਪੂਰਨ ਵੱਖ ਵੱਖ ਦੋਏ ਸ਼ਬਦ। ਗੁਰ ਕੀਨੋ ਮੁਕਤ ਦੁਆਰਾ, ਸਭ ਸ੍ਰਿਸ਼ਟ ਕਰੈ ਜੈਕਾਰਾ। ਮੁਕਤ ਕੱਕਾ ਪੂਰਾ ਮੁਕਤ ਨਹੀਂ ਕਹਿਣਾ, ਮੁਕਤ ਸ੍ਰਿਸ਼ਟ, ਇਹਨੂੰ ਸਿਰਸਟ ਨਹੀਂ ਕਹਿਣਾ, ਸ੍ਰਿਸ਼ਟ। ਨਾਨਕ ਪ੍ਰਭ ਮੇਰਾ ਸਾਥੇ, ਜਨਮ ਮਰਨ ਭੈ ਲਾਥੇ। ਸੋਰਠ ਮਹੱਲਾ ਪੰਜਵਾ। ਗੁਰ ਪੂਰੈ ਕਿਰਪਾ ਧਾਰੀ, ਪ੍ਰਭ ਪੂਰੀ ਲੋਚ ਹਮਾਰੀ। ਕਰ ਇਸਨਾਨ ਗ੍ਰਹਿ ਆਏ, ਆਨੰਦ ਮੰਗਲ ਸੁਖ ਪਾਏ। ਗ੍ਰਹਿ ਆਏ, ਰਾਰੇ ਨੂੰ ਸਿਹਾਰੀ ਜਿਹੜਾ ਗੱਗੇ ਦੇ ਚਰਨਾਂ ਵਿੱਚ ਹੈ, ਗਿਰਹੇ ਨਹੀਂ ਕਹਿਣਾ, ਗਿਰਹੇ। ਸੰਤਹੁ RAM ਨਾਮ ਨਿਸਤਰੀਐ, ਊਠਤ ਬੈਠਤ ਹਰ ਹਰ ਧਿਆਈਐ, ਅਨ ਦਿਨ ਸੁਕ੍ਰਿਤ ਕਰੀਐ। ਰਹਾਉ। ਸੁਕ੍ਰਿਤ, ਸੁਕਿਰਤ ਨਹੀਂ ਕਹਿਣਾ, ਸੁਕ੍ਰਿਤ ਇਕੱਠਾ। ਸੰਤ ਕਾ ਮਾਰਗ ਧਰਮ ਕੀ ਪੌੜੀ, ਕੋ ਵਡ ਭਾਗੀ ਪਾਏ। ਕੋਟ ਜਨਮ ਕੇ ਕਿਲ ਬਿਖ ਨਾਸੇ, ਹਰ ਚਰਣੀ ਚਿਤ ਲਾਏ। ਉਸਤਤ ਕਰਹੁ ਸਦਾ ਪ੍ਰਭ ਆਪਣੇ, ਜਿਨ ਪੂਰੀ ਕਲ ਰਾਖੀ। ਉਸਤਤ, ਉਸਤਤ ਨਹੀਂ ਕਹਿਣਾ, ਉਸਤਤ, ਉਸਤਤ ਕਰਹੁ, ਕਰੋ ਨਹੀਂ ਕਹਿਣਾ, ਪੂਰੀ ਕਲ ਰਾਖੀ, ਕਲ ਇਹਨੂੰ ਕੱਲ ਨਹੀਂ ਕਹਿਣਾ, ਕਲ। ਜੀਅ ਜੰਤ ਸਭ ਭਏ ਪਵਿੱਤਰਾ, ਸਤਿਗੁਰ ਕੀ ਸੱਚ ਸਾਖੀ। ਬਿਗਨ ਬਿਨਾਸਨ ਸਭ ਦੁਖ ਨਾਸਨ, ਸਤਿਗੁਰ ਨਾਮ ਦ੍ਰਿੜਾਇਆ। ਖੋਏ ਪਾਪ ਭਏ ਸਭ ਪਾਵਨ, ਜਨ ਨਾਨਕ ਸੁਖ ਘਰ ਆਇਆ। ਖੋਏ ਪਾਪ, ਖੋਏ ਨਹੀਂ ਕਹਿਣਾ, ਭਾਰਾ ਕਹਿਣਾ, ਖੋਏ ਸਭ, ਭੱਬਾ ਪੂਰਾ ਜ਼ੋਰ ਦੇ ਕੇ ਬੋਲਣਾ, ਸਭ ਨਹੀਂ ਕਹਿਣਾ, ਭਏ ਸਭ, ਸਭ।
ਵਾਹਿਗੁਰੂ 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 ਜੀ।
Waheguru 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 ji. Waheguru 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 ji.